ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਠੀਕ ਹੋ? ਅੱਜ ਆਪਾਂ ਆਪਣੇ ਕਲਾਸਮੇਟ, ਬੀਏ ਦਾ ਕਲਾਸਮੇਟ ਸੀ ਆਪਣਾ, ਉਹਦਾ ਵਿਆਹ ਹੈਗਾ ਅੱਜ, ਕਰਮਜੀਤ ਜਖੇਪਲ ਦਾ। ਉੱਥੇ ਲੈ ਕੇ ਚੱਲਦੇ ਆ ਤੁਹਾਨੂੰ। ਸੱਟ ਆਪਣੀ ਹੁਣ ਠੀਕ ਹੈ ਤਕਰੀਬਨ। ਤੇ ਅੱਗੇ ਅਮਰੂ ਕੋਟੜੇ ਤੋਂ ਆਪਾਂ ਐਡਵੋਕੇਟ ਸੰਦੀਪ ਸਿੰਘ ਨੂੰ ਚੱਕਣਾ, ਇੱਕ ਅੱਧਾ ਬੰਦਾ ਸ਼ਾਇਦ ਰਾਹ 'ਚ ਹੋਰ ਹੋਊਗਾ, ਉਹਨੂੰ ਚੱਕਣਾ। ਤੇ ਐਦੂ ਵਧੀਆ ਕਹਿੰਦੇ ਖੁਸ਼ੀਆਂ ਦੇ ਪਲ ਕੋਈ ਹੁੰਦੇ ਨਹੀਂ ਹੈਗੇ, ਜਦੋਂ ਕਾਲਜ ਵਾਲੇ ਮਿੱਤਰਾਂ ਦੋਸਤਾਂ ਦਾ ਵਿਆਹ ਹੋਵੇ ਤੇ ਦੁਬਾਰੇ ਉਹੀ ਜੁੰਡਲੀ ਜਿਹੜੀ ਆ ਉਹ ਇਕੱਠੀ ਹੋ ਜੇ, ਤੇ ਫਿਰ ਜਿਹੜੀਆਂ ਮਹਿਫਲਾਂ ਲੱਗਦੀਆਂ ਨੇ ਉੱਥੇ ਫਿਰ ਉਹੀ ਕਾਲਜ ਵਾਲਾ ਮਾਹੌਲ ਬਣ ਜਾਂਦਾ ਹੁੰਦਾ ਦੁਬਾਰੇ। ਸੋ ਪਿੰਡ ਆਪਾਂ ਟੱਪਿਆ ਏ, ਰਾਤ ਮੀਂਹ ਪਿਆ ਯਾਰ ਥੋੜਾ ਥੋੜਾ ਸਾਰੇ ਕਿਤੇ, ਨਗਲੇ 'ਚ ਵੀ ਸੀਗਾ, ਸਾਰੇ ਕਿਤੇ ਇੱਕ ਵਜੇ ਮੀਂਹ ਆਇਆ ਰਾਤ ਸਹੀ। ਤੇ ਬਾਕੀ ਦੇਖਦੇ ਆ ਮੀਂਹ ਵਾਲਾ ਵੀ ਅੱਜ ਮੌਸਮ ਹੋ ਰਿਹਾ, ਚੱਲ ਵਧੀਆ, ਮੋਟੇ ਕੱਪੜੇ ਪੈ ਗਏ, ਖਾਣ ਪੀਣ ਦਾ ਵਧੀਆ ਨਜ਼ਾਰਾ ਆਊਗਾ। ਆ ਜਾਓ ਫਿਰ ਚੱਲੀਏ ਵਿਆਹ ਤੇ। ਲੋ ਜੀ, ਰਿਲਾਇੰਸ ਵਾਲੇ ਪੰਪ ਤੋਂ ਆਪਾਂ ਪਵਾਇਆ ਤੇਲ, ਹਮ, ਨਾਲੇ ਕਰਾਉਣੇ ਆ ਹਵਾ ਚੈੱਕ, ਕਿਉਂਕਿ ਆਉਂਦੇ ਹੋਏ ਭਾਰ ਵੱਧ ਜੂਗਾ ਫਿਰ। ਅਮਰੂ ਕੋਟੜੇ ਦੇ ਅੱਡੇ ਤੋਂ ਇੱਧਰ ਮੁੜ ਗਏ ਜੀ ਆਪਾਂ। ਚੀਮਾ ਜਖੇਪਲ ਕਣਕਵਾਲ। ਇੱਧਰੋਂ ਆਪਾਂ ਆਪਣੇ ਕਲਾਸਮੇਟ ਐਡਵੋਕੇਟ ਸੰਦੀਪ ਸਿੰਘ ਨੂੰ ਚੜ੍ਹਨਾ, ਜਿਹੜਾ ਕਿ ਔਖੇ ਸੌਖੇ ਵੇਲਿਆਂ ਦੇ ਹਾਣੀ, ਔਖੇ ਸੌਖੇ ਵੇਲਿਆਂ ਦਾ ਹਾਣੀ ਆ ਜਿਹੜਾ। ਪਹੁੰਚ ਗਏ ਜੀ ਕਹਿੰਦੇ ਸੰਦੀਪ ਕੇ ਪਿੰਡ ਦੇ ਵਿੱਚ, ਅਮਰੂ ਕੋਟੜਾ। ਘਰ ਯਾਰ ਮੈਨੂੰ ਜਿੱਥੇ ਤੱਕ ਲੱਗਦਾ ਆਹੀ ਹੈ ਸ਼ਾਇਦ, ਪਤਾ ਨਹੀਂ ਅੱਗੇ ਆ ਭਾਈ, ਆਹੀ ਆ, ਆਹੀ ਆ, ਆਹੀ ਆ, ਆਹੀ ਆ ਘਰ ਮੁੰਡੇ ਦਾ। ਉਹ ਖੜਾ ਜੀ ਸੀਪਾ।
ਯਾਚਿਆ ਖੜਾ ਹੈ ਤਾਂ ਸੀਪਾ ਦੇਖੋ ਵੀ ਕੰਜਰ ਦੇ ਬਲੌਗ ਬਣਾਈ ਜਾਂਦੇ ਨੇ। ਆਹ ਦੇਖੋ ਜੀ, ਆਹ ਬੰਦਾ ਚੱਕਣਾ ਸੀ ਨੇ ਅੱਜ, ਇਹਨੂੰ ਸਾਈਡ ਵੀ ਦੇਣੀ ਆ ਪਰ ਬਾਈ ਨੂੰ ਹੈ। ਚੱਲ ਕੋਈ ਨਹੀਂ, ਦਿੰਨੇ ਆ। ਲੋ ਜੀ, ਐਡਵੋਕੇਟ ਸੰਦੀਪ ਸਿੰਘ ਸਾਡੇ ਨਾਲ ਹਾਜ਼ਰ ਨੇ ਇਸ ਟਾਈਮ। ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ,
ਠੀਕ ਹੋ? ਐਨ ਘੈਂਟ ਫੁੱਲ ਤਿਆਰੀਆਂ ਚੋਂ?
ਬਹੁਤ ਵਧੀਆ ਜੀ।
ਚੱਲ ਵਧੀਆ। ਇੱਕ ਮੁੰਡਾ ਹੋਰ ਚੜਨਾ ਕਹਿੰਦੇ, ਫਿਰ ਲੈ ਕੇ ਚੱਲਦੇ ਆ ਤੁਹਾਨੂੰ ਵਿਆਹ 'ਚ। ਲਓ ਜੀ, ਬੰਦੇ ਤਿਆਰ ਨੇ, ਪਹੁੰਚ ਚੁੱਕਿਆ ਨਿਊ ਪਾਰਕ ਪਲਾਜ਼ਾ ਸੁਨਾਮ।
ਦੂਜਾ ਦੂਜਾ ਮੁੰਸ਼ੀ ਸਾਹਿਬ ਨੂੰ ਦਿਖਾ। ਇੱਥੇ ਧਨੌਲੀ
ਵਿਆਹ 'ਚ ਹਜੇ ਕੋਈ ਨਹੀਂ ਆਇਆ ਜੀ, ਅਸੀਂ ਅੱਧਾ ਪੌਣਾ ਘੰਟਾ ਪਹਿਲਾਂ ਹੀ ਆ ਗਏ। ਦੇਖੋ ਆ ਸਾਨੂੰ ਆ ਬੰਦਾ ਬਹੁਤ ਛੇਤੀ ਲਿਆਇਆ। ਮੈਂ ਇਹਨੂੰ ਕਿਹਾ ਤੀ ਮੈਂ ਭਾਈ ਸਾਢੇ ਬਾਰਾਂ ਤੋਂ ਬਾਅਦ ਚੱਲਾਂਗੇ, ਇਹ ਕਹਿੰਦਾ ਨਹੀਂ।
ਜੱਜ ਹਲੇ ਬੈਠਾ ਨਹੀਂ ਪਹਿਲੀ।
ਪ੍ਰੋਗਰਾਮ ਘੈਂਟ ਹੈ ਪਰ
ਘਰ ਵਧੀਆ ਲੈ ਲਿਆ ਸੀ, ਪੰਜ ਚਾਰ ਪਾ ਲੈਂਦਾ ਮੈਂ ਹਿੱਸਾ।
ਕੱਪਾਂ 'ਚ ਕੌਫੀ ਪੈ ਗਈ ਮਿੱਤਰੋ।
ਅੱਲਾ ਲੋੜ ਹੀ ਨਹੀਂ ਸੀਗਾ ਉੱਥੇ, ਜਿਵੇਂ ਹੁਣ ਅਸੀਂ ਕੰਮ ਸਟਾਰਟ ਕਰਿਆ ਇੱਥੇ, ਉੱਥੇ ਸਾਡਾ ਹੁਣ ਵਧੀਆ ਹੁੰਦਾ ਸੀਗਾ। ਹਾਂ ਹੂੰ ਲੈ ਤੂੰ ਦੇਖ।
ਲਓ ਜੀ, ਸਨੈਕਸ ਆ ਗਏ ਸਾਰਿਆਂ ਤੋਂ ਪਹਿਲਾਂ।
ਹੋਰ ਬੋਲ। ਉਹ ਵੱਡਾ ਸਾਰਾ ਖੜਾ ਵੱਡਾ।
ਝਾਕਰੀ ਪਾਤੀ ਅਸੀਂ ਨੇ, ਪਹਿਲਾਂ ਸ਼ੁਰੂਆਤ ਕਰਤੀ ਦੀ ਕੌਫੀ ਨਾਲ।
ਮੈਂ ਤਾਜੀ ਲਿਆਊ ਗੁਰਦੇ ਰਾਤ ਨੂੰ ਮੰਗਾਈ ਨੂੰ ਤਾਜੀ।
ਤਾਂ ਹੁਣੀ ਆਉਣਾ ਤੀ ਵਿੱਚ। ਲਓ ਜੀ, ਮਾਨ ਚੁੱਕ ਮਹਾ ਹੋਰ ਹੀ ਕੁਛ ਹੋ ਗਿਆ।
ਬੇਈਮਾਨ ਬੇਈਮਾਨ ਪਹੁੰਚ ਚੁੱਕਿਆ।
ਮਾਨ ਪਹੁੰਚ ਚੁੱਕਿਆ ਵਿਆਹ ਦੇ ਵਿੱਚ।
ਕਿਉਂ
ਹੁਣ ਇਹ ਨਹੀਂ ਪਤਾ ਵੀ ਕਿਹੜਾ ਮਾਨ ਹੈ ਇਹ।
ਕਾਲਾ ਹੋ ਗਿਆ ਯਾਰ, ਕਾਲਾ ਹੋ ਗਿਆ।
ਹੈ?
ਪਤਲਾ ਵੀ ਹੋ ਗਿਆ ਮੈਨੂੰ ਲੱਗਦਾ ਥੋੜਾ ਜਿਹਾ, ਹਨਾ?
ਤੂੰ ਨਹੀਂ ਹੋ ਗਿਆ?
ਨਾ, ਮੈਂ ਤਾਂ ਮੋਟਾ ਹੋਇਆ ਸਮਾਂ। ਲੈ ਨਾਲ।
ਮੈਂ ਤੈਨੂੰ ਲੱਗ ਗਿਆ ਅਸਰ।
ਨਾਲ ਹੀ ਤੁਰ ਪਏ, ਹੋਰ ਨਾਲ ਹੀ ਤੁਰ ਪਾਂਗੇ।
ਮੋਟੀ ਸਟਾਕ ਦੀ ਦੇਣਾ ਕਿਰਾ ਤੂੰ।
ਕਾਣੂ ਇਹਨੂੰ ਤਾਂ ਮੋੜ ਤੇ ਜਾਣਦੇ ਆ ਜਾ ਬੱਲੇ। ਹੋ ਪੁੱਤ ਜੱਟਾਂ ਦਾ ਕਰਦਾ ਖੇਤੀ, ਨੀਲਾ ਫੋੜ ਦੇ ਆਂਦਾ ਵੀ ਸੁਬਾਹ ਸਵੇਰੇ ਜਾਂਦਾ ਖੇਤ ਨੂੰ, ਹੋ ਸੁਬਾਹ ਸਵੇਰੇ ਜਾਂਦਾ ਖੇਤ ਨੂੰ, ਨਾ ਪੀਂਦਾ ਨਾ ਖਾਂਦਾ ਵੀ ਮਾਪੇ ਕਹਿੰਦੇ ਸੁੱਕ ਗਿਆ ਮੁੰਡਾ। ਹੋ ਜੰਮ ਕੇ।
ਆ ਮੁੱਕ ਵੀ ਗਈ।
ਬਠਿੰਡਾ।
ਅੰਟੀਨਾ ਹਲਿਆ ਹੁੰਦਾ।
ਉਹਨਾਂ ਥਾਂ ਦੇ ਖੱਜੇ ਖੱਜੇ ਵਾਲਾ ਸਾਡੇ ਯਾਰ ਵੀ ਉਹਨਾਂ ਥਾਂ ਦੇ ਖੱਜੇ ਖੱਜੇ ਵਾਲਾ ਸਾਡੇ ਯਾਰ ਵੀ ਸਾਡੇ ਭਰਾ।
ਵਿਆਹ ਚੋਂ ਆਪਾਂ ਵਾਪਸ ਮੁੜੇ ਆਏ ਦੋਸਤੋ, ਸੁਨਾਮ ਆ ਗਏ, ਸ਼ਾਜਲੀ ਦੇ ਕੋਲੇ ਆਉਣ ਵਾਲੇ ਆ। ਪਰ ਯਾਰ ਨਾ ਮੌਸਮ ਦੁਬਾਰੇ ਉਵੇਂ ਹੀ ਹੋਣ ਲੱਗ ਗਿਆ, ਫੌਗ ਬਹੁਤ ਜ਼ਿਆਦਾ ਪੈਣ ਲੱਗ ਗਈ ਤੇ ਚਾਰ ਕੁ ਦਿਨ ਐਂ ਲੱਗਦਾ ਵੀ ਸਿਆਲ ਵਗ ਗਿਆ, ਉਸ ਤੋਂ ਬਾਅਦ ਫੇਰ ਉਹੋ ਜਿਹਾ ਹੀ ਮੀਂਹ ਪੈ ਕੇ ਮੌਸਮ ਹੋ ਜਾਂਦਾ ਹੈਗਾ। ਸ਼ੀਸ਼ੇ ਤੇ ਬਹੁਤ ਜ਼ਿਆਦਾ ਜੰਮਣ ਲੱਗ ਗਈ ਧੁੰਦ ਵਗੈਰਾ ਤੇ ਦੁਬਾਰੇ ਐਂ ਲੱਗਦਾ ਵੀ ਦੁਬਾਰੇ ਸਿਆਲ ਆ ਗਿਆ ਹੁੰਦਾ ਜਿਵੇਂ। ਠੰਡ ਤਾਂ ਖੈਰ ਉਨੀ ਨਹੀਂ ਹੈਗੀ, ਪਰ ਆਹ ਮੌਸਮ ਵਾਲੇ ਦੁਆਲੇ ਧੂੰਆਂ ਧੁੰਦ ਜਿਹਾ ਦੇਖ ਕੇ ਨਾ ਸਿਆਲ ਦੀ ਯਾਦ ਆ ਜਾਂਦੀ ਆ ਦੁਬਾਰੇ। ਆਲੇ ਦੁਆਲੇ ਨਾ ਯਾਰ ਫੋਗ ਦੇਖੋ ਕਿੰਨੀ ਜ਼ਿਆਦਾ ਹੈਗੀ, ਠੀਕ ਹੈ, ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪੋਹ ਦਾ ਮਹੀਨਾ ਹੁੰਦਾ ਹੈਗਾ। ਇਹ ਦੇਖੋ ਕੁਛ ਨਹੀਂ ਦਿਸਦਾ ਹੈਗਾ, ਜਮਾ ਧੁੰਦਾ ਧਾਰ ਹੋਇਆ ਪਿਆ ਕੰਮ, ਲੱਗਦਾ ਹੀ ਨਹੀਂ ਹੈਗਾ ਵੀ ਮਾਘ ਅੱਧਾ ਲੰਘ ਗਿਆ। ਘਰੇ ਪਹੁੰਚ ਗਏ ਦੋਸਤੋ, ਅੱਜ ਦਾ ਬਲੌਗ ਕੰਪਲੀਟ। ਬਹੁਤ ਘੈਂਟ ਵਿਆਹ ਰਿਹਾ, ਕਰਮਜੀਤ ਬਾਈ ਸਾਡਾ ਵਿਆਹ ਗਿਆ ਤੇ ਵਧੀਆ ਫੰਕਸ਼ਨ ਸੀ, ਸਾਰਾ ਕੁਝ ਓਕੇ ਸੀ।